26 ਜਨਵਰੀ is the most hurty date.
ਤੂੰ ਬੁਖਾਰ ਚੜਾ ਲੇਗਾ, ਚੁੱਪ ਕਰ ਜਾ। ਨੰਨੇ, ਜਿਹੜੀ ਇਹਨੇ ਸਟੋਰੀ ਪਾਈ ਆ ਨਾ ਮਾਮੂ ਵਾਲੀ, ਉਹ ਡਿਲੀਟ ਕਰ।
Guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਦੋਸਤੋ, ਮੈਂ ਰਾਤ ਨੂੰ ਖਾਣ ਲੱਗਾ ਸੀ ਸੰਤਰਾ, ਪਰ ਸੰਤਰਾ ਖਾਂਦੇ ਖਾਂਦੇ ਆ ਕੀ ਹੋ ਗਿਆ?
ਗਾਇਸ, ਸਾਡਾ ਰੀਤਾ ਚੁੱਪ ਨਹੀਂ ਕਰ ਰਿਹਾ ਏ, ਸੂ ਸੂ ਹਜੇ ਰੋਈ ਜਾਂਦਾ, ਰੋਈ ਜਾਂਦਾ, ਰੋਈ ਜਾਂਦਾ ਵਾ।
ਸੂ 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 ਕੀ ਹੁੰਦਾ ਵਾ?
ਐ ਨਹੀਂ ਕਰਦਾ।
ਹੁਣ ਉਹ ਕਹਿੰਦੇ ਹੁੰਦੇ ਆ ਕੀ ਕਰਨਾ ਹੌਂਕਾ ਹੀ।
ਹੋ ਕੋ ਹੋ ਕੀ ਰੋਂਦਾ ਏ? ਚੁੱਪ ਕਰ ਜਾ ਪੁੱਤ, ਇੰਨਾ ਥੋੜੀ ਰੋਈਦਾ ਹੁੰਦਾ ਵਾ।
ਚੱਲ ਸੰਤਰਾ ਖਾ ਲਾ।
ਇਹਨੇ ਗਾਇਸ, ਜਿਹੜਾ ਤੁਸੀਂ ਪਿਛਲਾ ਵਲੌਗ ਦੇਖਿਆ ਹੋਣਾ ਵਾ, ਜਿਹੜਾ ਅਸੀਂ ਹੋਮ ਟੂਰ ਵਾਲਾ ਪਾਇਆ, ਅੱਜ ਇਹਨਾਂ ਦੇ ਮਾਮੂ ਦਾ ਬਰਥਡੇ ਸੀਗਾ, ਮਤਲਬ 26 ਜਨਵਰੀ ਨੂੰ, ਤੇ ਉਸ ਵਲੌਗ 'ਚ ਬਹੁਤ ਰੋਇਆ ਹਨਾ। ਉਹ ਵਲੌਗ ਹੁਣ ਆਇਆ, ਇਹਨੇ ਦੇਖਿਆ, ਵਲੌਗ ਦੇਖ ਕੇ ਫਿਰ ਰੋਣ ਲੱਗ ਗਿਆ। ਕੀ ਕਰੀਏ ਪੁੱਤ, ਆਪਾਂ ਨਹੀਂ ਲਿਆ ਸਕਦੇ, ਜਿਹੜੇ ਆਪਾਂ ਨੂੰ ਛੱਡ ਗਏ ਉਹ ਵਾਪਸ ਨਹੀਂ ਆ ਸਕਦੇ।
ਸੰਤਰਾ ਖਾ ਲਾ।
ਕਿੱਥੋਂ ਲੈ ਕੇ ਆਈਏ?
ਚੁੱਪ ਕਰ ਜਾ ਚੱਲ। ਤੇ ਦੋਸਤੋ ਚਲੋ, ਮੈਂ ਤਾਂ ਖਾਣ ਲੱਗਾ ਸੀਗਾ ਸੰਤਰਾ। ਮੈਂ ਸੰਤਰੇ ਛੋਟੇ ਭਰਾ ਨੂੰ ਕੀ ਕਹਿੰਦੇ?
ਕਿਹਨੂੰ?
ਸੰਤਰੇ ਛੋਟੇ ਭਰਾ ਨੂੰ।
ਕਿਹਨੂੰ?
ਸੰਤਰੇ ਦੇ ਛੋਟੇ ਭਰਾ ਨੂੰ। ਸੰਤਰੇ ਦੇ ਛੋਟੇ ਭਰਾ ਨੂੰ।
ਉਹ ਜਾ ਯਾਰ, ਕਿੰਨੂੰ ਕਹਿੰਦੇ ਆ? ਭੱਜ ਜਾ ਉਧਰ, ਮਤਲਬ ਫੇੜਾ ਮਾਰ ਮੂੰਹ ਤੇ।
ਓ ਯਾਰ ਦੱਸ ਦੋ। ਮੈਂ ਸੰਤਰੇ ਛੋਟੇ ਭਰਾ ਨੂੰ ਕਹਿੰਦਾ, ਦੱਸ ਨਹੀਂ, ਮੈਨੂੰ ਅੱਗ ਲਾ ਦੇਣੀ।
ਤੂੰ ਐਕਟਰ ਨਾ ਬਣਿਆ ਕਰ।
ਆ ਦੇਖੋ ਇੱਧਰ, ਇੱਧਰ ਵੇਖ ਲਓ,
ਗੱਗੂ ਉਰੇ ਪੁੱਤ ਆ, ਮੇਰੀ ਚਾਹ ਲੈ ਕੇ ਆ ਸੋਹਣਿਆ, ਚਾਹ ਮੈਨੂੰ ਦੁਬਾਰਾ ਗਰਮ ਕਰਕੇ।
ਆ ਇੱਧਰ ਵੇਖ ਲਓ।
ਮਨਿੰਦਰ, ਗੈਸ ਨਾ ਚਲਾਈ, ਮੈਂ ਥੱਪੜ ਮਾਰੂ ਮੂੰਹ ਤੇ। ਇਹਦਾ ਭੜਥਾ ਬਣਾਉਣਾ, ਭੜਥਾ ਬਣਾਉਣਾ ਵਿਚਾਰੇ ਨੂੰ ਪਤਾ, ਮੈਨੂੰ ਨਹੀਂ ਪਤਾ ਕਾ।
ਕੀ ਕਹਿੰਦਾ, ਕੀ ਕਹਿੰਦੇ ਉਹਦੇ ਛੋਟੇ ਭਰਾ ਨੂੰ? ਕੀ ਕਹਿੰਦੇ ਛੋਟੇ ਭਰਾ ਨੂੰ? ਕੀ ਕਹਿੰਦੇ ਛੋਟੇ ਭਰਾ ਨੂੰ? ਇੱਧਰ ਵੇਖ ਲਓ
ਹਾਂ
ਗਾਇਜ਼, ਮੰਮੀ ਨੇ ਆਹ ਦੁੱਧ ਆ ਰੱਖਿਆ ਉੱਤੇ ਬਾਹਰ ਨੂੰ,
ਹਾਂ, ਫਿਰ
ਤੁਹਾਨੂੰ ਨਹੀਂ ਪਤਾ ਲੱਗਾ ਕਿ ਦੋਸਤੋ ਦੋਸਤ ਦੋਸਤ ਆਪਾਂ ਕੁਝ ਕੱਢ ਲਿਆ ਵਾ।
ਤੇਰੇ ਬੁੱਗੇ ਤੇ ਲਾ ਦਿਆਂ ਮੈਂ ਛੋਟਾ ਬੱਚਾ। ਗਾਇਸ, ਇਹ ਮੇਰਾ ਬੱਚਾ ਸੋਹਣਾ ਹੈ। ਗਾਇਸ, ਇਹਦਾ ਮਾਮੂ ਨਾਲ ਪਿਆਰ ਬਹੁਤ ਸੀਗਾ, ਬਹੁਤ ਸੀਗਾ। ਤੁਹਾਨੂੰ ਪਤਾ ਜਦੋਂ ਮਾਮੂ ਪਹਿਲੀ ਵਾਰੀ ਇਸ ਘਰੇ ਆਏ ਸੀ, ਰੀਤੇ ਨੇ, ਨਿੱਕਾ ਜਿਹਾ ਰੀਤਾ ਸੀ, ਇਹਨੇ ਤੇਲ ਚੋਇਆ ਭੱਜ ਕੇ ਵੀ ਮਾਮੂ ਆਏ ਸਾਡੇ ਘਰੇ। ਵਿਆਹ ਤੋਂ ਬਾਅਦ ਪਹਿਲੀ ਵਾਰੀ ਆਏ ਸੀਗੇ ਮਾਮੂ।
ਦੋਸਤੋ ਚਲੋ ਮਾਹੌਲ ਆਪਾਂ ਚੇਂਜ ਕਰਦੇ ਹਾਂ। ਮੈਂ ਤੁਹਾਨੂੰ ਪਤਾ ਕੀ ਹੋਇਆ ਵਾ ਤੁਹਾਡਾ ਤੇ ਕਿਉਂ
ਚੱਲ ਚੱਲ, ਇੱਕ ਵਾਰੀ ਆਏ ਕਹਿੰਦੇ, ਬਾਬਾ ਜੀ ਮੇਰੇ ਮਾਮੂ ਜਿੱਥੇ ਵੀ ਆ ਉਹਨਾਂ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ।
ਬੜਾ ਹੀ ਸੋਹਣੇ ਆ ਸੱਚੀ ਦਾ।
ਠੀਕ ਹੈ, ਤੂੰ ਬੁਖਾਰ ਚੜਾ ਲੇਗਾ, ਚੁੱਪ ਕਰ ਜਾ।
ਛੁੱਟੀ ਨਹੀਂ ਕਰਾਣੀ ਅਸੀਂ ਸਕੂਲੇ ਸਵੇਰੇ।
ਮਾਮੂ ਤਾਂ ਸਕੂਲੇ ਜਾਣ ਤੋਂ ਕੁੱਟਦਾ ਹੀ ਬਹੁਤ ਸੀ ਇਹਨੂੰ। ਸਕੂਲੇ ਜਾਵਣ ਰੀਤਿਆ ਨਹੀਂ ਤੇਰੇ ਚੱਪਲੀ ਡਾਂਸ ਕਰੂ।
ਮਾਮਾ ਮੈਨੂੰ ਵੀ ਲੱਗਦਾ ਸੀ ਤੁਹਾਡਾ ਘਿਓ ਬਣੂ, ਘਿਓ ਤਾਂ ਬਣੂਗਾ ਪਰ ਕੁਝ ਹੋਊਗਾ।
ਕਿਉਂ,
ਇੱਧਰ ਵੇਖੋ,
ਕੀ ਹੋਊਗਾ? ਮਨਿੰਦਰ, ਚੜਾ ਦੇ ਉੱਤੇ ਢੱਕਣ ਉਹਦੇ, ਉਹ ਬਟਨ।
ਕਹੋ ਵੀਰਾ
ਆ ਕੀ ਇਹਦੇ ਚ ਕੀ ਸੀਗਾ?
ਤੇ ਭਟੂਰੇ ਸੀਗੇ ਮੇਰੇ ਢਿੱਡ 'ਚ।
ਕਿੱਥੇ ਆ? ਖਾ ਗਿਆ? ਨਹੀਂ ਚਲਿਆ? ਸ਼ਾਬਾਸ਼ ਆ ਤੂੰ ਇੱਕ ਨੰਬਰ ਦਾ।
ਦੋਸਤੋ ਲਾ ਦਿੰਦੇ, ਚਲੋ ਕੋਈ ਨਾ, ਤਰਸ ਆ ਗਿਆ ਮੈਨੂੰ।
ਤਰਸ ਕੀ ਆ ਗਿਆ, ਤੇਰੇ ਚਪੇੜੇ ਵੀ ਪੈਣੇ ਸੀਗੇ। ਨੰਨੇ ਨਾ ਉਹੀ ਨਾ ਛੱਲ ਕੇ ਛੱਡਦੀ, ਜੇ ਖਾਣਾ ਤਾਂ ਛਿੱਲੀ। ਰੀਤ, ਇੱਕ ਮਿੰਟ ਪਰੇ ਕਰੀ ਪੁੱਤ, ਇਹਨੂੰ ਮੈਂ ਦਵਾ ਭਮੇਸੜੀ ਪਈ। ਕੁੱਤਾ ਹੀ ਆ ਤੂੰ।
ਮੈਂ ਖਾਣਾ ਵਾ।
ਧੁੱਪੇ ਖਾਈ ਦੀ ਆ, ਰਾਤ ਨੂੰ ਥੋੜੀ ਖਾਈ ਜਾ, ਫੜ। ਨੰਨੇ, ਜਿਹੜੀ ਇਹਨੇ ਸਟੋਰੀ ਪਾਈ ਆ ਨਾ ਮਾਮੂ ਵਾਲੀ, ਉਹ ਡਿਲੀਟ ਕਰ।
ਕਰ ਦਿੰਨੇ ਆ।
ਡਿਲੀਟ ਕਰ ਦੇ, ਦੇਖ ਦੇਖ ਕੇ ਰੋਈ ਜਾਂਦਾ ਵਾ। ਮੈਂ ਤਾਂ ਹੀ ਨਹੀਂ ਫੋਟੋ ਲਾਈ।
ਜਾਨੋਂ ਪਿਆਰੇ ਵਿਛੜਨ ਤੇ ਕਦੋਂ ਨੀ ਟਿਕਾਣੇ ਯਾਰ ਦਿਲ ਟਿਕਦੇ, ਮਰਦੇ ਦਮ ਤੱਕ ਨਾਲ ਰਹੂੰ ਗੱਲਾਂ ਤੇਰੀਆਂ।
ਛੋਟੇ ਛੋਟੇ ਹੱਥਾਂ ਤੇ ਮੈਨੂੰ ਕੌਣ ਕਢਾਊਗਾ?
ਉੱਥੇ ਚੁੱਪ ਕਰ ਜਾ। ਚੁੱਪ ਕਰ, ਚੁੱਪ ਚੁੱਪ ਕਰ, ਚੁੱਪ ਕਰ, ਚੁੱਪ ਕਰ।
ਚੁੱਪ ਕਰ ਜਾ ਪੁੱਤ।
ਆ ਫੜੋ ਤੁਸੀਂ, ਆ ਫੜੋ ਤੁਸੀਂ।
ਚੁੱਪ ਕਰੂਗਾ ਇਹ। ਪੁੱਪ ਕਰ ਜਾ, ਪੁੱਪ ਕਰ ਜਾ ਪੁੱਤ, ਪੁੱਪ ਕਰ ਜਾ।
ਉਰੇ ਆ। ਛੱਡ ਇੱਕ ਮਿੰਟ, ਛੱਡ ਦੋ ਇੱਕ ਮਿੰਟ, ਉਹ ਛੱਡ ਤਾਂ ਦੋ।
ਕੋਈ ਨਹੀਂ ਛੱਡਦਾਗਾ।
ਛੱਡ ਰਿਆ, ਉਰੇ ਆ। ਬਸ ਚੱਲ, ਬਸ ਹੁਣ ਲੈ, ਅੱਲਾ ਤੁਸੀਂ ਮਸਾਂ ਤਾਂ ਮੈਂ ਫੜਿਆ, ਉਹਰੇ ਫੜੋ, ਆ ਫੜ ਲਓ ਯਾਰ। ਉਰੇ, ਉਰੇ, ਉਰੇ। ਆਓ ਰੇ ਗਾਰੇ ਮੰਮਾ ਦੇ ਪੰਜ ਸੱਤ ਰੋੜੇ ਮਾਰੇ ਆਰੇ ਗਾਰੇ।
ਚੁੱਪ ਕਰ ਜਾ ਪੁੱਤ।
ਚੁੱਪ ਕਰ।
ਉਰੇ ਆ, ਮੇਰੇ ਕੋਲ ਗੱਲ ਸੁਣ, ਪੈਰਾਂ 'ਚ ਚੱਪਲਾਂ ਪਾਉਣ ਵਾਲੇ।
ਕੋਈ ਨਾ, ਮੈਂ ਬੱਜੀ ਚੱਕੇ ਫਿਰ। ਮੇਰੇ ਪੈਰ ਤੇ ਖੜ ਜਾ, ਪੈਰ ਤੇ ਖੜੀ ਦੇਖ ਕੇ। ਖੜ ਗਿਆ, ਖੜ ਗਿਆ। ਆ ਛੋਟਾ ਜਿਹਾ, ਛੋਟਾ ਜਿਹਾ ਉਹ। ਤੂੰ ਐਡਾ ਛੋਟਾ ਰਹਿ ਗਿਆ, ਤੂੰ ਐਡਾ ਛੋਟਾ ਰਹਿ ਗਿਆ ਓਏ।
ਛੋਟਾ ਹੀ ਆ ਇਹ।
ਉਹ ਤੂੰ ਐਡਾ ਛੋਟਾ ਵਾ। ਉੱਪਰ ਦੇਖ ਗੱਲ ਕਰਿਆ ਕਰ, ਇੱਦਾਂ ਦੀ ਗੱਲ ਕਰਿਆ ਕਰ ਇੱਦਾਂ। ਮੇਰੇ ਨਾਲ ਇੱਥੇ ਦੇਖ ਇੱਧਰ, ਮੇਰੇ ਵੱਲ ਵੇਖ। ਤੂੰ ਹੈਗਾ ਹੈਗਾ ਵਾ? ਇੱਧਰ ਵੇਖ, ਇੱਧਰ ਉੱਪਰ। ਚੱਲ ਜਾ ਬਾਹਰ ਖੇਡ ਖੂੜ।
ਕੀ ਲੱਭਦਾ ਮੈਂ ਤੂੰ?
ਚੱਪਲ ਲੱਭ ਓਏ, ਖੇਡਾਂ ਦੇ ਖੇਡ, ਚੱਲ ਜਾਂਦੇ।
ਜਾ।
ਚੱਲ ਬਾਹਰ ਖੇਡਾ ਜਾ।
ਜਾ ਬਾਹਰ ਖੇਡ ਲਾ ਪੁੱਤ।
ਜਾ।
ਜਾਓ ਘੁੰਮੀ ਕਰਕੇ ਆਓ।
ਚੱਲ ਖੇਡਾ ਜਾ।
ਜਾ ਨੰਨੀ ਨਾਲ ਖੇਡ ਲਾ।
ਜਾ ਨੰਨੀ ਮੰਨੀ ਬੱਚੀ ਨਾਲ ਖੇਡ ਲੈ, ਚੱਲ ਚੱਲ।
ਉਹ ਲੈ ਚੱਕ ਲੈ।
ਭੱਜ ਜਾ। ਤਾਂ ਦੋਸਤੋ, ਮੰਮੀ ਇੱਧਰ ਬਣਾ ਰਹੇ ਨੇ ਘਿਓ। Guys, 26 ਜਨਵਰੀ is the most hurty date of our life.
26 ਜਨਵਰੀ ਤੇ 7 ਮਾਰਚ। 26 ਜਨਵਰੀ ਨੂੰ ਉਹਦਾ ਜਨਮ ਹੋਇਆ ਸੀ, 7 ਮਾਰਚ ਨੂੰ ਉਹ ਇਸ ਦੁਨੀਆ ਤੋਂ ਅਲਵਿਦਾ ਹੋਇਆ ਸੀ।
ਚਲੋ ਗਾਇਸ, ਜੋ ਬਾਬੇ ਨੂੰ ਮਨਜ਼ੂਰ, ਕੀ ਕਰ ਸਕਦੇ ਆਪਾਂ, ਰਹਿਣਾ ਤਾਂ ਇੱਥੇ ਕਿਸੇ ਨੇ ਵੀ ਨਹੀਂ।
ਰਹਿਣਾ ਤਾਂ ਨਹੀਂ ਹੈਗਾ, ਪਰ
ਘਾਟ ਤਾਂ ਮਹਿਸੂਸ ਹੁੰਦੀ ਆ।
ਸਾਰਿਆਂ ਦੀ ਹੁੰਦੀ ਆ, ਇੱਕ ਜਣੇ ਦੀ ਨਹੀਂ ਨਾ, ਸਾਰਿਆਂ ਦੀ ਹੁੰਦੀ ਆ।
ਆ ਜਾ ਤੂੰ ਵੀ ਆ ਜਾ। ਗਾਇਸ, ਮੈਂ ਬਹੁਤ ਜ਼ਿਆਦਾ ਸਟਰੋਂਗ ਬੱਚਾ ਵਾਂ।
ਹਾਂ, ਜਿੱਦੇ ਅਸੀਂ ਮਰ ਗਏ ਉੱਦੇ।
ਮੈਂ ਲੈ, ਤੂੰ ਆ ਜਾ, ਆ ਜਾ, ਤੈਨੂੰ ਚਿੱਟੇ ਦਾ ਹੱਥ ਧੱਕਾ ਲਾ।
ਕੁੱਤਾ ਤੇ ਜਹਾਜ਼ ਡੱਕ ਕੇ ਨਹੀਂ ਮਰਦੀ ਮੈਂ।
ਚੱਲ ਐ ਮੈਨੂੰ ਦੇ ਦੇ, ਮੈਂ ਮਰ ਜਾਂਦਾ। ਮੈਂ ਵੀ ਨਹੀਂ ਮਰੂੰਗਾ।
ਨਹੀਂ, ਆਏ ਆਏ ਨਾ ਹਟਦਾ ਪਰ ਕਰ, ਇੱਧਰ ਹੋ ਜਾ, ਘਿਓ ਨਾ ਨਿਕਲ ਜੇ।
ਗੱਲਾਂ ਤੇਰੀਆਂ ਹਾਰ ਗਈਆਂ, ਹੰਝੂ ਭਰਨ ਗਵਾਈਆਂ।
ਜਾ ਜਾ ਰਿਸ਼ਤਾ ਦੇ।
ਉਹ ਨੰਨੀ ਕੋਲੇ ਕੋ ਗਿਆ ਨਾ।
ਚੱਲ ਪਰ ਕਰ ਫਿਰ। ਆਹ ਦੇਖ, ਆ ਮੱਖੀ ਨੇ ਸੁਸਾਈਡ ਕਰ ਲਿਆ।
ਕਿੱਥੇ? ਉਹ ਤੇਰੀ ਭੈਣ ਦੀ ਡਾਕ ਸਾਲਾ ਮੈਨੂੰ।
ਕਾਈ ਜਾਂਦੀ ਜਾਂਦੀ ਆ, ਜਾਂਦੀ ਆ। ਇੱਕ ਦਿਨ ਇੱਥੇ ਆਏ ਰੈਕ ਤੇ ਲਾਮਕੀ ਜਾਵੇ, ਮੈਂ ਲਾਈ, ਰੀਤ ਫੜ ਕੇ ਲੈ ਗਿਆ ਨੰਨੀ ਨੂੰ ਫੜਾਉਣ।
ਹਾਂ
ਨੰਨੀ ਨੂੰ ਡਰਾ ਕੇ ਆਇਆ ਉਹ।
ਮੱਖੀ। ਦੋਸਤੋ, ਇੱਕ ਮਿੰਟ, ਤੁਹਾਨੂੰ ਮਿਲਦੇ ਆ। ਮੈਂ ਚਾਹ ਗਰਮ ਕਰ ਰਹੇ ਨੇ।
ਮਤਲਬ ਫੇੜੇ ਮਾਰੂੰਗਾ।
ਓਏ ਬਿੰਗਾ ਵਾ ਡਿੱਗ ਗਿਆ ਨਾ ਉਹ। ਤੇ ਦੋਸਤੋ, ਮੇਰੀ ਅੱਜ ਗਾਇਸ ਹੋ ਗਈ ਥੋੜੀ ਜਿਹੀ ਕਿਸੇ ਨਾਲ ਬਾਹਰ ਲੜਾਈ ਤੇ ਮੇਰੇ ਗੋਡੇ ਤੇ ਵੱਜੀ ਆ।
ਕਿਹਦੇ ਨਾਲ ਲੜਾਈ ਹੋਈ ਸੀ?
ਹੋ ਗਈ ਸੀ ਕਾਲੂ ਦੇ ਵੀ ਇੱਥੇ ਸੱਟ ਵੱਜੀ ਬਾਂਹ ਤੇ। ਭਾਈ ਬੰਦੇ ਕੁੱਟੇ, ਚੱਕ ਚੱਕ ਮਾਰ, ਲੱਤਾਂ ਛਾਤੀਆਂ ਮਾਰ,
ਲੱਤਾਂ ਛਾਤੀਆਂ,
ਛਾਤੀ 'ਚ ਲੱਤਾਂ ਮਾਰੀਆਂ, ਛਾਤੀ 'ਚ ਲੱਤਾਂ, ਨਹੀਂ ਨਹੀਂ, ਛਾਤੀ 'ਚ ਲੱਤਾਂ ਮਾਰੀਆਂ ਦੋਸਤੋ, ਉੱਡ ਗਈਆਂ।
ਲੱਤਾਂ ਛਾਤੀਆਂ ਮਾਰੀਆਂ। ਕਿਹਦੇ ਨਾਲ ਲੜ ਕੇ ਆਇਆ?
ਅਸੀਂ ਪਤਾ ਨਹੀਂ ਕੌਣ ਸੀਗਾ ਮੁੰਡਾ ਆ, ਹੁਣ ਸਾਡੀ ਉਹਨੇ ਕਾਲੂ ਉੱਤਰ, ਉਹ ਕਾਲੂ ਨੂੰ ਖਿੱਚ ਲਿਆ ਪਿੱਛੇ ਨੂੰ ਹਨਾ।
ਹਾਂ,
ਕਾਲੂ ਉਤਰਿਆ, ਕਾਲੂ ਨੂੰ ਥੱਪੜ ਮਾਰਿਆ, ਕਾਲੂ ਉਹਨੇ ਕਾਲੂ ਨੂੰ ਧੱਕਾ ਮਾਰਿਆ ਦੀ ਕੂਹਣੀ ਪਿੱਛੇ ਵੱਜੀ ਹਨਾ। ਮੈਂ ਉਤਰਿਆ, ਕੁੜੀ ਜਿਹਾ ਵੀਰੇ ਨੇ ਮੇਰੇ ਡੰਡਾ ਮਾਰਿਆ, ਫਿਰ ਕਾਲੂ ਤੇ ਮੈਂ ਕੁੱਟਿਆ ਫੜ ਕੇ। ਉਹ ਭੈਣ ਚ ਫੋਨ ਗਿਆ। ਝੂਠ ਬੋਲਿਆ, ਝੂਠ ਬੋਲਿਆ, ਮੈਂ ਸੱਚ ਬੋਲੂੰਗਾ। ਨਹੀਂ ਲੜਾਈ ਹੋਈ, ਮੈਂ ਕਿਸੇ ਨੇ ਨਹੀਂ ਕੁੱਟਿਆ। ਭਰਾਵਾ ਫੋਨ ਦੇਖ ਕੇ।
ਸੌ ਖਾ ਮੇਰੀ, ਲੜ ਕੇ ਆਇਆ?
ਤੇਰੀ ਸਹੁੰ ਲੱਗੇ। ਨਹੀਂ ਨਹੀਂ
ਹਜੇ ਵੀ ਦੱਸ ਦੇ, ਦਿਖਾ ਮੈਨੂੰ ਕਿਹੜਾ ਗੋਡਾ ਲੱਤ ਦਿਖਾ ਦੇ, ਲੀੜੇ ਲਾ।
ਨਹੀਂ ਨਹੀਂ, ਮੈਂ ਨਹੀਂ ਲੜਿਆ। ਇੱਧਰ ਵੇਖ।
ਹਾਂ, ਇਹ ਤਾਂ ਤੂੰ ਊਂ ਵੀ ਕਰ ਲੇਗਾ।
ਠੀਕ ਹੈ, ਤੁਹਾਨੂੰ ਕਿੱਦਾਂ ਪਤਾ? ਗਾਇਸ, ਜਦੋਂ ਪਿਛਲੀ ਵਾਰ ਮੇਰਾ ਐਕਸੀਡੈਂਟ ਹੋਇਆ ਸੀ, ਮੈਂ ਨੱਚਦਾ ਫਿਰਦਾ ਸੀ। ਕੁਛ ਨਹੀਂ, ਕੁਛ ਨਹੀਂ, ਬਚ ਗਿਆ ਜਿਹੜੀ ਪੈਰ ਉਹ ਹੈ। ਗਾਇਸ, ਕੋਈ ਆ ਰਿਹਾ। ਕੀ ਸਾਲਾ ਗੋਲੀ ਆ ਵੀ
ਕੁੜੀ ਯਾਰ ਨੂੰ ਡਰਾਤਾ ਮੈਨੂੰ ਯਾਰ।
ਉਹ ਭਰਾ ਬੜ ਗਿਆ
ਵੀ ਕਿੱਦਾਂ?
ਸਾਡੇ ਦੁਸ਼ਮਣੀ ਹੈ ਸੱਸੀ ਭਾਬੀ।
ਸਤਿ ਸ੍ਰੀ ਅਕਾਲ ਜੀ।
ਯਾਰ।
ਉਹ ਬਾਹਰ ਨਿਕਲ ਜਾਏਗਾ, ਤੇਰਾ ਕੀ ਵਿਗਾੜਿਆ ਸੀ? ਤੂੰ ਤਾਂ 24 ਘੰਟੇ ਬਾਹਰ ਨਿਕਲਦੀ ਰਹਿੰਦੀ ਹੈ।
ਉਹ ਵੀਰੇ ਵੀਰੇ, ਪਹਿਲਾਂ ਤਾਂ ਆਪਣੀ ਭੈਣ ਨੂੰ ਚੁੱਪ ਕਰਾ ਲਾ, ਵਿਚਾਰੀ ਨੂੰ ਰੋਈ ਜਾਂਦੀ ਆ।
ਇਹਨੇ ਮੈਨੂੰ ਇਹ ਕੁੜੀ ਨਾ ਪਤਾ ਕੀ ਹੈ, ਜਦੋਂ ਮੈਨੂੰ ਸਹੀ ਗੱਲ ਦੱਸਣਾ, ਇਹ ਨੇੜੇ ਨਹੀਂ ਆਉਗੀ ਜਾਣੀ। ਬੋਲ ਕੀ ਹੋਇਆ, ਕਿੰਨੀ ਯਾਦ ਆ ਰਹੀ ਹੈ ਤੂੰ?
ਹੈਲੋ, ਮਾਮੂ ਦੀ
ਮਾਮੂ ਕਿੱਥੇ ਰਹਿੰਦਾ ਆ?
ਡੈਥ ਹੋ ਗਈ, ਡੈਥ ਹੋ ਗਈ, ਡੈਥ।
ਹੈ
ਮਾਮੂ ਦੀ ਡੈਥ ਹੋ ਗਈ ਹੈ ਨਾ?
ਅੱਜ
ਅੱਜ?
ਨਹੀਂ, ਉਹ ਅੱਜ ਉਹਦਾ ਬਰਥਡੇ ਆ।
ਨਹੀਂ, ਬਰਥਡੇ ਸੀ ਅੱਜ।
ਅੱਛਾ, ਅੱਜ ਬਰਥਡੇ ਆ। ਹਾਂ,
ਹਾਂ, ਜਿਹੜੇ ਮਾਮੂ ਦੀ ਡੈਥ ਹੋਈ ਹੈ, ਮੇਰੇ ਭਰਾ ਦੀ।
ਉਹ ਵਾਲਾ ਤਾਂ ਨਹੀਂ ਜਿਹੜਾ ਉਧਰ?
ਨਹੀਂ ਨਹੀਂ,
ਉਹ ਨਹੀਂ ਨਹੀਂ,
ਹਾਂ,
ਉਹ ਤਾਂ ਤੁਸੀਂ ਦੇਖਿਆ ਨਹੀਂ ਗਾ, 2020 ਚ ਹੋਈ ਸੀ ਡੈਥ।
ਦੇਖਿਆ ਨੀ 2020 ਚ?
ਉਹ ਚੁੱਪ ਕਰਾ ਦੋ, ਚੁੱਪ ਕਰਾ ਦੋ।
ਨਾ ਨਾ ਯਾਰ, ਮੈਂ ਕਿਹਾ ਕਿਤੇ ਨੇੜੇ ਤੇੜੇ ਲੈ ਆ, ਮੈਂ ਤੈਨੂੰ ਬਾਈਕ ਤੇ ਬਿਠਾ ਕੇ ਲੈ ਜੂ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਨਹੀਂ, ਨੇੜੇ ਤੇੜੇ ਹੁੰਦਾ ਤਾਂ ਚਲੇ ਜਾਂਦੇ।
ਮੈਂ ਨਹੀਂ ਯਾਰ।
ਸਾਰੀ ਦਿਹਾੜੀ ਦੀ ਰੋਈ ਜਾਂਦੀ ਹੈ।
ਨਹੀਂ ਨਹੀਂ ਯਾਰ, ਬਸ ਬੁਖਾਰ ਨਾ ਚੜਾ ਲਈ।
ਚੁੱਪ ਕਰ ਜਾ ਪੁੱਤ।
ਚਲ ਆ ਜਾ, ਆਪਾਂ ਅੰਦਰ ਰਹਿੰਦੇ ਹਾਂ।
ਇਹਨੂੰ ਤਾਂ ਹੀ ਬਾਹਰ ਕੱਢਿਆ ਸੀਗਾ ਵੀ ਬਾਹਰ ਜਾ ਕੇ ਖੇਡ।
ਤਾਂ ਹੀ ਬਾਹਰ ਭੇਜਿਆ ਸੀਗਾ।
ਅਰੇ ਯਾਰ, ਤੂੰ ਮੈਨੂੰ ਪਹਿਲਾਂ ਕੋਈ ਨਹੀਂ ਦੱਸਿਆ ਹੈਗਾ, ਮੈਂ ਕਿਤੇ ਘੁਮਾਉਣ ਨੂੰ ਖਾਣ ਨੂੰ ਲੈ ਜਾ। ਇਹ ਕੁੜੀ ਦਾ ਮੈਨੂੰ ਉਦਾਂ ਨਹੀਂ ਵਿਸ਼ਵਾਸ ਹੁੰਦਾ ਯਾਰ।
ਕਿਹਦਾ?
ਬਸ ਬਸ ਇਹ ਤੇ
ਬਸ।
ਆ ਸਨੀ ਵੀਰੇ ਨੂੰ ਚਾਹ ਦੇ ਕੇ ਲੈ। ਨੰਨੀ, ਚਾਹ ਪੀਣੀ ਆ?
ਤੂੰ ਮੇਰੀ ਗੱਲ ਦੱਸਾਂ, ਇਹਨੇ ਮੈਨੂੰ ਇਹ ਮੈਂ ਤੁਸੀਂ ਪਤਾ ਕੀ ਗੱਲ ਆ, 2 ਮਿੰਟ ਨੰਨੇ, ਪੂਰਾ ਦਿਨ ਬੀਤ ਗਿਆ, ਕੋਈ ਗੱਲ ਦੱਸੀ ਆ?
ਵੀਰੇ ਨੂੰ ਚਾਹ ਦੇ ਕੇ।
ਮਾਮਾ ਪੂਰਾ ਆਇਆ, ਇੰਨਾ ਟਾਈਮ ਹੋ ਗਿਆ, ਇੱਥੇ ਰੱਖ। ਸਵੇਰ ਦਾ ਦਿਨ ਰਾਤ ਹੋ ਗਿਆ, ਕੋਈ ਨਾ ਕੋਈ ਟੋਟੇ ਹੋਇਆ ਤੇ ਤੁਸੀਂ ਦੱਸੋ ਤਾਂ ਸਹੀ ਯਾਰ, ਰਾਤ ਹੋ ਗਈ, ਇੰਨਾ ਟਾਈਮ ਵੀ ਹੋ ਗਿਆ ਆ।
ਇਹਨੂੰ ਪਤਾ ਤਾਂ ਸੀ, ਦੱਸ ਕੇ ਭੇਜਿਆ।
ਨਾ ਨਾ,
ਮੈਂ ਦੱਸਿਆ ਬਾਹਰ ਜਾ ਕੇ, ਵੀਰਾ ਝੂਠ ਬੋਲਦੀ ਆ, ਝੂਠ ਬੋਲਦੀ ਆ, ਮੈਨੂੰ ਪਤਾ ਕਿਉਂ ਲਾਉਂਦੀ ਆ।
ਅਰੇ ਅੱਜ ਮੈਨੂੰ ਇਹ ਸਵੇਰ ਦਾ ਨਹੀਂ ਦੱਸਿਆ ਇਹਨੇ ਕੁਛ। ਇਹ ਹੱਸ ਖੇਡ ਰਹੀ ਸੀ, ਮੈਂ ਕਿਹਾ ਠੀਕ ਹੋਣੀ ਆ।
ਤੇ ਹੁਣ ਤੁਹਾਨੂੰ ਦੱਸਿਆ ਤੇ ਤੁਹਾਨੂੰ ਵਿਸ਼ਵਾਸ ਹੋ ਗਿਆ ਨਾ।
ਤਾਂ ਹੀ ਦੱਸ ਕੇ।
ਸਵੇਰੇ ਆ ਤੂੰ ਰੋਣ ਲੱਗ ਗਿਆ, ਗਾਂ ਕੇ ਕੁੜੀਆਂ ਦਾ ਹੋਊਗਾ। ਚੁੱਪ ਕਰ ਜਾ, ਹੱਸ ਲਾ। ਖਾਣਾ ਕੁਛ ਹੈ? ਮੋਮੋਸ ਖਾਣੇ?
ਹਾਂ।
ਤੂੰ ਤਾਂ ਮੂੰਹ ਅੱਡ ਹੈ।
ਇਹਨੂੰ ਤਾਂ ਟੱਟੀ ਕਮਾਨੀ ਆ ਤੇਰੇ ਤੇ
ਇਹ
ਯਾਰ
ਟੱਟੀ ਕਮਾਨੀ ਟੱਟੀ।
ਇਹਨੂੰ ਤੂੰ ਮੈਂ ਲਫਾਫਾ ਦਿੰਦਾ, ਤੂੰ ਕੱਢ ਕੇ ਦੇ।
ਯਾਰ ਇਹਨੂੰ ਚੁੱਪ ਕਰੋ। ਹਾਂ, ਮੇਰੀ ਤਾਂ ਐਵੇਂ ਤੁਸੀਂ
ਨੰਨੀ ਵਾਸਤੇ।
ਹਾਂ,
ਬਾਹਰ ਕੁਝ ਜ਼ਿਆਦਾ ਹੀ ਬੋਲ ਗਏ ਬਿਨਾਂ ਫਾਲਤੂ।
ਬਾਹਰ ਕੀ ਬੋਲੇ?
ਤੁਸੀਂ ਚੁੱਪ ਰਹੋ।
ਐ ਕੁੜੀ ਨਾਲ ਮੈਨੂੰ ਗੱਲ ਹੀ ਨਹੀਂ ਕਰਨੀ।
ਚੱਲ ਛੱਡ ਯਾਰ, ਕੋਈ ਨਾ।
ਚੱਲ ਠੀਕ ਆ, ਠੀਕ ਆ, ਠੀਕ ਆ।
ਚਾਹ ਚ ਚਾਹ ਪੱਤੀ ਵੱਧ ਪਾਈ ਵੀਰੇ।
ਮੈਂ ਤੁਹਾਡੇ ਨਾਲ ਗੱਲ ਹੀ ਨਹੀਂ।
ਤੂੰ ਮੇਰੇ ਨਾਲ ਚੱਲ, ਜੇ ਕੁਝ ਖਾਣਾ ਤੇਰਾ ਮੂਡ ਘੁਮਾ ਦਿੰਦੇ ਆ।
ਚੱਲ ਆਪਾਂ ਤਾਂ ਨਹੀਂ ਚੱਲੀਏ।
ਜਾਓਗੇ ਵੀਰ ਨੇ ਜਾ।
ਤੈਨੂੰ ਤਾਂ ਮੈਂ ਨਾ ਹੀ ਲੈ ਕੇ ਜਾਵਾਂ। ਤੇਰੇ ਤੇ ਵਿਸ਼ਵਾਸ ਸੀ।
ਜੇ ਮੇਰਾ ਫੋਨ ਗਵਾਚ ਗਿਆ।
ਰੀਤ ਨਹੀਂ,
ਅੰਮਾ ਦੇਖ, ਮੇਰਾ ਫੋਨ ਇੱਥੇ ਪਿਆ।
ਮੇਰੇ ਕੋਲ ਫੜਾਇਆ ਤੂੰ ਫੋਨ?
ਇਹ ਛੋਟੀ ਭੈਣ ਆ, ਤਾਂ ਰੋਣਾ ਨਹੀਂ ਹੈਗਾ।
ਦੋਸਤ, ਮੇਰਾ ਫੋਨ ਗਵਾਚ ਗਿਆ, ਮੈਂ ਲੱਭਦਾ, ਫਿਰ ਲੱਭਦਾ, ਫਿਰ ਮਿਲਦੇ ਆ। ਦੋਸਤੋ, ਚਾਹ ਪੀਂਦਾ ਪਿਆ ਅੰਮਾ ਬੈਠੇ।
ਅਬ ਅਕਤੂਬਰ ਚ
ਸਨੀ ਮੇਰਾ ਵੀ ਚਾਹ ਪੀ ਰਿਹਾ ਇੱਧਰ, ਚੁੱਪ ਕਰਾ ਰਹੀ ਹੈ ਨੰਨੀ ਕੌਰ।
ਇਹ ਤਾਂ ਚੁੱਪ ਹੋਇਆ, ਰੋਣਾ ਨਹੀਂ ਹੈਗਾ। ਆ ਦਿਮਾਗ ਸ਼ਾਂਤ ਰੱਖ।
ਹਮ।
ਤੂੰ ਆ ਮੇਰਾ ਜਾਣ ਕੇ ਹਾਸਾ ਨਾ ਕਰਾ। ਇਹ ਕੁੜੀ ਇਹ ਕੀ ਹੈ ਭਾਬੀ ਆ ਇਹੜਾ ਗੱਲ ਤੋਂ ਦੰਦ ਕਢਾਈ ਹੋਗੀ ਨਾ ਦੂਜੇ ਦੇ ਵੀ।
ਤੁਸੀਂ ਚੁੱਪ ਹੀ ਰਹੋ ਯਾਰ, ਪਰ ਤੁਸੀਂ ਬੋਲਦੇ ਨਾ ਮੇਰਾ ਹਾਸਾ ਨਿਕਲ ਹੀ ਜਾਂਦਾ ਵਾ।
ਮੈਂ ਕੁਝ ਬੋਲੇ ਭਾਬੀ? ਚੁੱਪ। ਉਹ ਭਾਬੀ ਬੈਠੇ ਸੀ, ਮੈਂ ਕੁਝ ਫਾਲਤੂ ਬੋਲਿਆ ਵੀ
ਆ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਚੁੱਪ।
ਆ ਲੈ ਜਾਓ।
ਇਹਦੀ ਮੰਮੀ ਬੁਲਾਉਂਦੇ ਆ।
ਆਇਆ ਨਾ ਦੀਦੀ।
ਤੇਰੀ ਮੰਮੀ ਬਾਜਾਂ ਮਾਰਦੇ ਬਾਹਰ ਖੜੇ, ਕਹਿੰਦਾ ਆ ਜਾਣਾ। ਪਹਿਲਾਂ ਗੱਲ ਸੁਣ ਲਓ।
ਤੂੰ ਚਾਹ ਪੀਂਦਾ।
ਆ ਚਾਹ ਲੈਣ ਵਾਲੀ ਗੱਲ ਸੁਣ ਜਾ।
ਚਾਹ ਹੋਈ ਆ। ਅਰੇ
ਹਾਂ, ਬਾਹਰ ਖੜੇ ਦੀ ਗੱਲ ਸੁਣ ਜਾ, ਦੱਸ।
ਠੀਕ ਹੈ ਜੀ ਯਾਰ।
ਆਪ ਪੁੱਛ ਲੈ ਭਰਾਵਾ, ਮੈਨੂੰ ਥੋੜਾ ਦੱਸਣਾ
ਆ ਗਿਆ ਮੰਮੀ ਕਾ, 5 ਮਿੰਟ ਆ ਗਿਆ।
ਹੈ।
5 ਮਿੰਟ ਆ ਗਏ ਮੰਮੀ ਕੇ।
ਤੇ ਜ਼ਰੂਰੀ ਗੱਲ ਕਰਦੇ ਆ।
ਦੇਖ ਲਈ, ਜੇ 5 ਮਿੰਟ ਤੱਕ ਨਾ ਆਏ, ਮੰਮੀ ਤੇਰੀ ਸੋਟੀ ਲੈ ਕੇ ਆ ਗਈ।
ਓ
ਕਿਉਂ ਵਿਚਾਰ ਦੀ ਬੇਇੱਜ਼ਤੀ ਕਰਾਉਂਦੇ ਨੇ?
ਲਾਈਵ ਹੋ ਰਿਹਾ, ਲਾਈਵ ਲਾਈਵ ਏਰੀਆ ਹੋ ਰਿਹਾ।
ਅੱਛਾ, ਓਹੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕੀ ਹੈ ਬੱਚੇ ਜੇ ਨੂੰ?
ਤੈਨੂੰ ਨਹੀਂ ਪਤਾ।
ਲੋਈ ਜਾਂਦਾ ਆ।
ਇਹ ਪਤਾ ਕੀ, ਇਹਨੂੰ ਮਾਮੇ ਦੀ ਯਾਦ ਆ ਗਈ।
ਇਹ ਲੋਈ ਜਾਂਦਾ ਅੱਜ।
ਉਹ 2020 ਚ ਪੂਰਾ ਹੋ ਗਿਆ ਸੀ। ਅੱਜ ਬਰਥਡੇ ਸੀ ਨਾ, ਅੱਜ ਬਰਥਡੇ ਸੀ ਅੱਜ ਪੂਰਾ ਹੋ ਗਿਆ।
ਕਹਿੰਦੇ ਮੰਮੀ ਵੀ ਰੋ ਕੇ ਹਟੀ ਆ। ਹੁਣ ਸ਼ਾਮ ਨੂੰ ਇਹਦੀ, ਰਾਤ ਨੂੰ ਮੈਨੂੰ ਲੱਗਦਾ ਤੇਰੀ ਵਾਰੀ ਆ ਹੈ। ਹੁਣ ਹੀ ਰੋਲਾ ਇਕੱਠੇ ਭੈਣ ਭਰਾ ਚੁੱਪ ਕਰਾ ਲਾਂਗੇ, ਭੈਣ ਭਰਾ ਇਕੱਠੇ ਨੂੰ ਚੁੱਪ ਕਰਾ ਲਾਂਗੇ।
ਇਹ ਤਾਂ ਬਹੁਤ ਸਟਰੋਂਗ ਆ।
ਨਹੀਂ ਨਹੀਂ।
ਆ ਵਿੱਚ ਵੀ ਹੋਇਆ ਸੀ ਨਾ।
ਚਲੋ ਚੱਲਦੇ ਆ ਘੁੰਮਣ। ਉਹ ਕਹਿੰਦਾ ਮੈਨੂੰ
ਉਹ ਜਵਾਕ ਹੈ ਜਿਹੜੀ ਤੂੰ ਕਰਾ ਲੇਂਗਾ ਇਹਨੂੰ
ਮੈਂ ਉਹ ਮੈਨੂੰ ਕੀ ਹੈ, ਮੈਂ ਤਾਂ ਘੁੰਮ
ਕਿ ਮੈਂ ਘੋੜਾ ਕੇ ਜਵਾਕ ਆ।
ਹਾਂ, ਪੂਰਾ ਕੀਤਾ।
ਕੋਈ ਨੀ ਬੱਚਾ,
ਨਹੀਂ, ਸਵੇਰੇ ਤਾਂ ਠੀਕ ਸੀ ਅੱਜ।
ਇਹ ਤਾਂ ਨਿੱਕੀ ਹੁੰਦੀ ਦਾ ਬਹੁਤ ਕਰਦਾ ਸੀਗਾ।
ਜਾਣਾ ਪੁੱਤ, ਉਹਨੇ ਜਾਣਾ ਤੇਰਾ, ਕੋਈ ਗੱਲ ਨੀ,
ਤਾਂ ਚਲੋ ਦੋਸਤੋ, ਤੁਹਾਨੂੰ ਮਿਲਦੇ ਹਾਂ ਬਾਅਦ ਚ।
ਪੱਟੀ ਕਰਨੀ।
ਚੁੱਪ ਕਰਾ ਲਈ।